ਕੀ ਅਗਰ ਸੁਨਾਵਾ ਹੀ ਕਰਤੇ ਹਰ ਜਗਾ ਜਗਾ ਫੇ ਗਏ ਹਮਰਾ ਰਾਜ ਮਰਤਾ ਨਹੀਂ ਅੱਜ ਮੇਰੇ ਪਾਸ ਪਾਜ ਧਾਰਿਕ ਸੇ ਗਿਆ ਬ ਹੈ ਕਿ ਜਿਹੜਾ ਬੱਚਾ ਹੈਗਾ ਕਿ ਮਿਸਿੰਗ ਹੈਗਾ ਪਰਸੋਂ ਦਾ ਸਰਚ ਕੀਤੀ ਕੈਮਰਾ ਵਗੈਰਾ ਦਿਖੇ ਤਾਂ ਸਾਨੂੰ ਇਨਫੋਰਮ ਪਤਾ ਲੱਗਿਆ ਕਿ ਬੱਚਾ ਜਿਹੜਾ ਇਹ ਝਾੜੀਆਂ ਦੇ ਵਿੱਚ ਕੁਝ ਮੂਮੈਂਟ ਦਿਖੀ ਤਾਂ ਪੁਲਿਸ ਵਾਲੋਂ ਜਦੋਂ ਛਾੜੀਆਂ ਸਰਚ ਕੀਤੀਆਂ ਤਾਂ ਉੱਥੇ ਬੱਚਾ ਜਿਹੜਾ ਹੈਗਾ ਜਿਹਦੀ ਉਮਰ 9 ਸਾਲ ਉਹਦੀ ਬੋਡੀ ਜਿਹੜੀ ਹੈ ਮਿਲੀ ਹੈ ਜਿਹੜਾ ਉਹਦੇ ਗਲੇ ਤੇ ਜਿਹੜੀ ਹੈਗੀ ਇੰਜਰੀ ਹੈਗੀ ਆ ਤਾਂ ਸਾਨੂੰ ਲੱਗਦਾ ਕਿ ਗਲੇ ਤੇ ਜਿਹੜਾ ਹੈਗਾ ਕੋਈ ਕੱਟਿਆ ਕਰਕੇ ਥੋੜਾ ਜਿਹਾ ਕੋਈ ਚਾਕੂ ਗੇਰਾ ਦਾ ਜਿਹੜਾ ਸ਼ਾਰਪ ਇੰਜਰੀ ਹੈਗੀ ਆ दिन हो गए किसी ने सुनवाई नहीं की अगर सुनवाई करते हर जगह जगह पे गए अगर सुनवाई करते हमरा लाज मरता नहीं आज मेरे पास बाज़ तारीख से गया वो है खेल रहा था घर से बाहर अकेले ही पतंग उड़वा रहा था इन लोगों ने कुछ नहीं किया अगर करते मेरा बुआ नौ साल का था अमन अकेले में ਕੁਲਦੀ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਬੱਚਾ ਹੈਗਾ ਕਿ ਮਿਸਿੰਗ ਹੈਗਾ ਪਰਸੋਂ ਦਾ ਤੇ ਸਾਡੇ ਵੱਲੋਂ ਇਮੀਡੀਏਟਲੀ ਜਿਹੜਾ ਹੈਗਾ 340 ਦੇ ਵਿੱਚ ਐਫ ਆਈ ਆਰ ਜਿਹੜੀ ਹੈ ਰਜਿਸਟਰ ਕਰ ਲਈ ਗਈ ਸੀਗੀ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਰਚ ਕੀਤੀ ਕੈਮਰਾਜ਼ ਵਗੈਰਾ ਦੇਖੇ ਤਾਂ ਸਾਨੂੰ ਪਤਾ ਲੱਗਿਆ ਕਿ ਬੱਚਾ ਜਿਹੜਾ ਹੈ ਝਾੜੀਆਂ ਦੇ ਵਿੱਚ ਕੁਝ ਮੂਮੈਂਟ ਦਿਖੀ ਤਾਂ ਪੁਲਿਸ ਵੱਲੋਂ ਜਦੋਂ ਝਾੜੀਆਂ ਸਰਚ ਕੀਤੀਆਂ ਤਾਂ ਉੱਥੇ ਬੱਚਾ ਜਿਹੜਾ ਹੈਗਾ ਜਿਹਦੀ ਉਮਰ 9 ਸਾਲ ਹੈ ਉਹਦੀ ਬੋਡੀ ਜਿਹੜੀ ਹੈ ਮਿਲੀ ਹੈ ਤੇ ਫੋਰੈਂਸਿਕ ਟੀਮ ਮੌਕੇ ਤੇ ਹੈਗੀ ਹੈ ਤੇ ਇਮੀਡੀਏਟਲੀ ਅਸੀਂ ਇਹਦੇ ਵਿੱਚ ਮਰਡਰ ਦੇ ਸੈਕਸ਼ਨਸ ਐਡ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹਨੂੰ ਅਸੀਂ ਉਹ ਕਰਾਂਗੇ ਸਰ ਜੀ ਬੁੜੀ ਕਿਸ ਤੇ ਕਿਸ ਹਾਲਾਤ ਚ ਮਿਲੀ ਜਿਹੜਾ ਉਹਦੇ ਗਲੇ ਤੇ ਜਿਹੜੀ ਹੈਗੀ ਇੰਜਰੀ ਹੈਗੀ ਆ ਤਾਂ ਸਾਨੂੰ ਲੱਗਦਾ ਕਿ ਗਲੇ ਤੇ ਜਿਹੜਾ ਹੈਗਾ ਕੋਈ ਕੱਟਿਆ ਕਰਕੇ ਥੋੜਾ ਜਿਹਾ ਕੋਈ ਚਾਕੂ ਵਗਰਾ ਦਾ ਜਿਹੜਾ ਸ਼ਾਰਪ ਇੰਜਰੀ ਹੈਗੀ ਹੈ ਤੇ ਉਹਦੇ ਕਰਕੇ ਜਿਹੜੀ ਇਹਦੀ ਡੈਥ ਹੈ ਬਾਕੀ ਪੋਸਟਮਾਰਟਮ ਚ ਪਤਾ ਲੱਗੇਗਾ ਸਰ ਕੋਈ ਸ਼ਾਟ ਨਹੀਂ ਵਗਰਾ ਉਹ ਸਾਰਾ ਪੋਸਟਮਾਰਟਮ ਚ ਕਲੀਅਰ ਹੋਏਗਾ ਜੀ ਕਿ ਕੀ ਚਾਹਿਆ ਕਿ ਕਿਸ ਤਰ੍ਹਾਂ ਬੱਚਾ ਮੌਤ ਹੋ ਗਿਆ ਪਰਿਵਾਰ ਜਿਹੜਾ ਹੈ ਕਿ ਬੇਸਿਕਲੀ ਇਹ ਪ੍ਰਵਾਸੀ ਹੈਗੇ ਨੇ ਪਿਛਲੇ ਕੁਝ ਸਾਲਾਂ ਤੋਂ 10 ਸਾਲਾਂ ਤੋਂ ਇੱਥੇ ਰਹਿ ਰਹੇ ਨੇ ਜਿਹੜਾ ਫਾਦਰ ਹੈ ਉਹ ਕਿਸੇ ਮਿਲ ਦੇ ਵਿੱਚ ਪ੍ਰੈਸ ਦਾ ਕੰਮ ਕਰਦਾ ਹੈ ਮਦਰ ਹੈ ਜਿਹੜਾ ਉਹ ਧਾਗਾ ਬੁਨਣ ਦਾ ਕੰਮ ਕਰਦੀ ਹੈ ਬੱਚਾ ਕਿਸੇ ਸਕੂਲ ਨਹੀਂ ਜਾਂਦਾ ਹੈਗਾ ਉਹ ਕਰਦੇ ਵਾਰ ਸਾਰਾ ਦਿਨ ਖੇਲਦਾ ਹੀ ਹੈ ਤੇ ਹਲੇ ਉਹਨਾਂ ਨੂੰ ਕੋਈ ਕਲੂ ਨਹੀਂ ਹੈਗਾ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਸਿਰੋਪੀ ਤੱਕ ਪਹੁੰਚ ਜਾਗੇ ਕਰਦੇ ਵੱਲੋਂ ਕਿਸੇ ਨੇ ਕੁਝ ਸ਼ੱਕੀ ਸ਼ੱਕ ਜਤਾਇਆ ਕਿਸੇ ਨੂੰ ਨਹੀਂ ਹਾਲੇ ਤੱਕ ਕੁਝ ਨਹੀਂ ਲਾ ਪਤਾ ਸੀਗਾ 3 ਦਿਨ ਤੋਂ ਲੱਗ ਰਿਹਾ ਪੁਲਿਸ ਨੂੰ ਆਲਰੇਡੀ ਐਫਆਈਆਰ ਤਾਂ ਸੁਣੋ ਚੈਲੇ ਵਿੱਚ ਦਰਜ ਕੀਤੀ ਜਾ ਚੁੱਕੀ ਹੈ। ਠੀਕ ਸਰ ਲਾਪਤਾ ਸੀਗਾ ਯਾਨੀ ਕੀ ਉਹ ਕਹਿੰਦੇ ਕਿ ਤਿੰਨ ਦਿਨਾਂ ਤੋਂ ਲਾਪਤਾ ਸੀਗਾ ਪ੍ਰੋਟੈਸਟ ਵਗੈਰਾ ਵੀ ਉਹਨਾਂ ਨੇ ਕੀਤਾ ਹੋ। ਤਿੰਨ ਦਿਨ ਤੋਂ ਲਾਪਤਾ ਨਹੀਂ ਸੀ ਪਰਸੋਂ ਲਾਪਤਾ ਸੀਗਾ। ਪਰਸੋਂ 2:00 ਵਜੇ 12 1:00 ਵਜੇ ਤੋਂ ਬਾਅਦ ਜਿਹੜਾ ਇਹ ਲਾਪਤਾ ਹੈ ਉਸ ਤੋਂ ਬਾਅਦ ਕਾਫੀ ਧੇਰ ਤੱਕ ਜਿਹੜਾ ਹੈਗਾ ਇਹ ਆਪਣੇ ਤੌਰ ਤੇ ਜਿਹੜੇ ਹੈ ਪਾਲ ਕਰਦੇ ਰਹੇ। ਉਹ ਨੇਚੁਰਲ ਹੈ ਬੰਦਾ ਆਪਣੇ ਤੌਰ ਤੇ ਪਹਿਲਾਂ ਬੱਚੇ ਦੀ ਪਾਲ ਕਰਦਾ। ਉਸ ਤੋਂ ਬਾਅਦ ਇਹਨਾਂ ਨੂੰ ਜੋਧੇਵਾਲ ਥਾਣੇ ਜਿਹੜਾ ਹੈਗਾ ਇਹਨਾਂ ਨੇ ਇਨਫੋਰਮੇਸ਼ਨ ਜਾ ਕੇ ਦਿੱਤੀ। ਜੋਧੇਵਾਲ ਥਾਣੇ ਵੱਲੋਂ ਜਦੋਂ ਮੌਕਾ ਦੇਖਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਡਾ ਨਹੀਂ ਹੈਗਾ। ਜੋਧੇਵਾਲ ਥਾਣੇ ਵਾਲਿਆਂ ਨੇ ਐਸਐਚਓ ਸਲੇਮ ਟਾਬਰੀ ਨੂੰ ਇਨਫੋਰਮ ਕੀਤਾ। ਫਿਰ ਐਸਐਚਓ ਸਲੇਮ ਟਾਬਰੀ ਵੱਲੋਂ 346 ਦਾ ਗੁੰਮਸ਼ੁਦਗੀ ਦਾ ਪਰਚਾ ਜਿਹੜਾ ਕੱਲ ਹੀ ਦੇ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਪੁਲਿਸ ਨੇ ਹੀ ਜਿਹੜਾ ਬੋਡੀ ਹੈ ਇਹ ਸਰਚ ਕੀਤੀ ਹੈ। ਤੁਸੀਂ ਜੀ ਨੇ ਵੀ ਦੇਖਿਆ ਸੀ ਸਰ ਕੋਈ ਦਿੱਤੀ। ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।